ਪੈਟਰੋਲ ਪੰਪ ਦੇ ਮੂਹਰੇ ਇਹ ਲੋਕ ਮੁੰਡੇ ਨੂੰ ਫੜ ਕੇ ਉਸ ਦੀ ਛਿੱਤਰ ਪਰੇਡ ਕਰਦੇ ਹੋਏ ਨਜ਼ਰ ਆ ਰਹੇ ਨੇ। ਇਸ ਮੁੰਡੇ ਨੇ ਜੋ ਕਾਰਾ ਕੀਤਾ ਹੈ, ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਲੁਧਿਆਣਾ ਦੇ ਦੁੱਗਰੀ ਰੋਡ ਉੱਤੇ ਬਣੇ HP petrol pump ਦੇ ਕੋਲ ਇੱਕ ਧਾਰਮਿਕ ਅਸਥਾਨ 'ਚ ਵੜ ਕੇ ਇਹ ਮੁੰਡਾ ਅਜਿਹੇ ਪੁੱਠੇ-ਪੁੱਠੇ ਕਾਰੇ ਕਰ ਰਿਹਾ ਸੀ ਕਿ ਜਿਸ ਨੂੰ ਦੇਖ ਸਥਾਨਕ ਵਾਸੀਆਂ ਦਾ ਪਾਰਾ ਹਾਈ ਹੋ ਗਿਆ ਤੇ ਫਿਰ ਉਹਨਾਂ ਨੇ ਮੌਕੇ ਤੇ ਹੀ ਇਸ ਨੂੰ ਰੰਗੇ ਹੱਥੀਂ ਕਾਬੂ ਕਰ ਲਿਆ। ਤੇ ਸਥਾਨਕ ਲੋਕਾਂ ਮੁਤਾਬਿਕ ਇਹ ਨਸ਼ੇੜੀ ਮੁੰਡਾ ਆਉਂਦੇ ਜਾਂਦੇ ਲੋਕਾਂ ਦੇ ਹੱਥ ਪੱਲੇ ਮਾਰ ਕੇ ਉਹਨਾਂ ਦਾ ਸਮਾਨ ਖੋਹ ਲੈਂਦਾ ਤੇ ਮੌਕਾ ਮਿਲਦੇ ਹੀ ਧਾਰਮਿਕ ਸਥਾਨ 'ਚੋਂ ਚੋਰੀ ਵੀ ਕਰਦਾ ਹੈ, ਜਿਸ ਨੂੰ ਅੱਜ ਰੰਗੇ ਹੱਥੀਂ ਚੋਰੀ ਕਰਦੇ ਕਾਬੂ ਕੀਤਾ ਗਿਆ ਤੇ ਫਿਰ ਇਸ ਦੀ ਸਥਾਨਕ ਲੋਕਾਂ ਵੱਲੋਂ ਛਿੱਤਰਪੇੜ ਵੀ ਕਰ ਦਿੱਤੀ ਗਈ ਹੈ।
ਨਸ਼ੇੜੀ ਆ, ਕਦੇ ਕੁਛ ਚੱਕ ਲੈਂਦਾ ਯਾਰ, ਤਾਂ ਬੂਟ ਠੋਕੀ ਜਾਂਦਾ, ਮੋਬਾਈਲ ਕੋਈ ਪੈਸੇ ਚੜਾਉਂਦਾ ਸਾਲਾ, ਉਹ ਚੱਕ ਲੈਂਦਾ ਮੇਰਾ ਚੈੱਕ ਚੱਕ ਕੇ ਲੈ ਗਿਆ। ਵੀਡੀਓ ਰਿਕਾਰਡਿੰਗ ਪਈ ਆ। ਓਏ ਨਾ ਓਏ,
ਹੈਲੋ, ਤੂੰ ਯਾਰ ਕਿੱਥੇ ਰਹਿਣਾ?
ਇਹ ਲੰਨ ਨਹੀਂ ਬੋਲਣਾ, ਹੁਣ ਇਹਨੇ ਛਿੱਤਰ ਖਾਈ ਜਾਣੇ ਬਸ। ਭਈਆ ਹੀ ਆ, ਭਈਆ ਹੀ ਦੀਦਾ ਮੈਨੂੰ ਤਾਂ, ਪੰਜਾਬੀ ਦਾ ਦੀਦਾ ਨਹੀਂ ਹੈਗਾ। ਕੁੱਟਣ ਦਾ ਕੋਈ ਫਾਇਦਾ ਨਹੀਂ ਇਹਨੂੰ, ਕਹਿੰਦਾ ਬਹਾ ਦੋ ਕਿਤੇ ਸਾਈਡ ਤੇ, ਤੇ ਗਲ ਪੈ ਜੂ ਕਿਸੇ ਦੇ।
ਇਹ ਮੁੰਡਾ ਜਿਹੜਾ ਫੜਿਆ?
ਉਹ ਵੀਰੇ, ਇਹ ਨਸ਼ੇੜੀ ਆ, ਇਹ ਪੈਸੇ ਨਸ਼ੇੜੀ ਬਹੁਤ ਫਿਰਦੇ ਆ। ਇੱਕ ਤਾਂ ਮੇਰਾ 5000 ਦਾ ਜੈਕ ਚੱਕਿਆ ਗਿਆ, ਮੇਰੇ ਕੋਲ ਵੀਡੀਓ ਰਿਕਾਰਡਿੰਗ ਆ ਠੀਕ ਹੈ, ਬਾਬਾ ਜੀ ਦੇ ਤੋਲੀਆ, ਕੰਬਲ, ਠੀਕ ਹੈ, ਦੀਵੇ, ਕੋਈ ਚੜਾਵਾ, ਕੋਈ 5-10 ਰੁਪਈਏ, ਧੂਪ, ਅਗਰਬੱਤੀਆਂ, ਸਾਬਣ, ਉਹ ਚੱਕ ਕੇ ਲੈ ਜਾਂਦਾ ਤੇ ਸਾਰਾ ਚੱਕ ਕੇ ਲੈ ਜਾਂਦਾ।
ਜੀ। ਜੀ। ਫੜ ਲਿਆ ਅੱਜ ਮੌਕੇ ਤੇ?
ਹਾਂ, ਇਹ ਫੜ ਲਿਆ ਸਾਲਾ।
ਸੋ punjab ਦੇ ਵਿੱਚ ਆਏ ਦਿਨ ਅਜਿਹੀਆਂ ਘਟਨਾਵਾਂ ਵੱਧ ਰਹੀਆਂ ਨੇ। ਨਸ਼ੇੜੀ ਨੌਜਵਾਨਾਂ ਵੱਲੋਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ, ਪਰ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਦੇ ਸਾਰੇ ਦਾਅਵੇ ਖੋਖਲੇ ਨਿਕਲਦੇ ਜਾ ਰਹੇ ਹਨ। ਰੰਗਲਾ punjab ਬਣਾਉਣ ਦੇ ਵੱਡੇ ਵੱਡੇ ਦਾਅਵਿਆਂ ਦੀ ਫੂਕ ਨਿਕਲ ਰਹੀ ਹੈ। ਸੋ punjab ਨੂੰ ਬਚਾਉਣ ਲਈ ਸਰਕਾਰ ਅਤੇ ਪ੍ਰਸ਼ਾਸਨ ਨੂੰ ਮਸ਼ਹੂਰੀਆਂ ਦਾ ਖਹਿੜਾ ਛੱਡ ਕੇ ਜ਼ਮੀਨੀ ਪੱਧਰ ਉੱਤੇ ਕੰਮ ਕਰਨ ਦੀ ਲੋੜ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।